ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਦੋਸਤੋ, ਅੱਜ ਅਸੀਂ ਸ੍ਰੀ ਹੇਮਕੁੰਟ ਸਾਹਿਬ ਦੀ ਯਾਤਰਾ ਤੇ ਜਾ ਰਹੇ ਹਾਂਗੇ। ਅਸੀਂ ਪੰਜ ਭਾਈ, ਮਤਲਬ ਕਿ ਪੰਜ ਚਾਰ ਪੰਜ ਦੋਸਤ ਆਂਗੇ, ਜਿਹੜੇ ਕਿ ਅਸੀਂ ਮਤਲਬ ਕਿ ਅਲੱਗ-ਅਲੱਗ ਪਿੰਡਾਂ ਤੋਂ ਆਏਗੇ। ਇਸ ਟਾਈਮ ਆਪਾਂ ਧੂਰੀ ਸਟੇਸ਼ਨ ਤੋਂ ਜਾ ਰਹੇ ਹਾਂਗੇ। ਧੂਰੀ ਸਟੇਸ਼ਨ ਤੋਂ ਮਤਲਬ ਕਿ ਆਪਾਂ ਸਿੱਧੀ ਰਿਸ਼ੀਕੇਸ਼ ਦੀ ਟ੍ਰੇਨ ਫੜੀ ਹੈਗੀ। ਟ੍ਰੇਨ ਵਿੱਚ ਤੁਹਾਨੂੰ ਦੱਸਾਂਗੇ ਵੀ ਕਿੰਨਾ ਖਰਚਾ ਆਉਂਦਾ ਹੈਗਾ, ਕਿੰਨਾ ਦਾ ਕਿੱਦਾਂ ਦਾ ਟਾਈਮ ਲੱਗਦਾ ਹੈਗਾ, ਤੇ ਮਤਲਬ ਤੁਹਾਨੂੰ ਸਾਰੇ ਇਸ ਬਲੌਗ ਰਾਹੀਂ ਦੱਸਾਂਗੇ। ਤੇ ਬਲੌਗ ਨੂੰ ਐਂਡ ਤੱਕ ਦੇਖਿਓ ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ। ਬਾਕੀ ਤੁਹਾਨੂੰ ਆਏ ਵੀਡੀਓ ਰਾਹੀਂ ਬਣੇ ਰਹੋ, ਬਸ ਵੀਡੀਓ ਐਂਡ ਤੱਕ ਦੇਖਣਾ। ਹਾਂਜੀ ਦੋਸਤੋ, 525 ਰੁਪਏ ਲੈਤੇ ਨੇ ਇੱਕ ਬੰਦੇ ਦੀ ਟਿਕਟ, ਠੀਕ ਆ ਬਾਈ ਜੀ। ਤੇ ਮਤਲਬ ਕਿ ਏਸੀ ਡੱਬਾ ਗਾ ਇਹ, ਇਹਦੇ ਵਿੱਚ ਵੀ ਜਿਹੜਾ ਵੀ ਬੰਦਾ ਚੜ੍ਹਨਾ ਚਾਹੁੰਦਾ, ਟਿਕਟ ਲੈ ਕੇ ਜ਼ਰੂਰ ਆਵੇ, ਕਿਉਂਕਿ ਬਈ ਟੀਟੀ ਇੱਥੇ ਹਰ ਮਿੰਟ ਬਾਅਦ ਆਉਂਦੇ ਨੇ।
ਤੂੰ ਐਂ ਦੇਖ ਵੀ ਗਰਮੀ ਕਿੰਨੀ ਆ, ਗਰਮੀ ਕਿੰਨੀ ਆ ਨਾ।
ਆਪਦੀ ਆਪਦੀ ਸੇਫਟੀ ਲਈ ਤੁਹਾਨੂੰ ਕਹਿਣਾ ਬਾਈ ਜੀ ਵੀ ਟਿਕਟ ਤੋਂ ਬਿਨਾਂ ਨਾ ਚੜੋ ਕੋਈ ਵੀ, ਕਿਉਂਕਿ ਬਾਈ 5-5 ਮਿੰਟਾਂ ਬਾਅਦ ਟੀਟੀ ਆਉਂਦਾ ਗਾ।
ਹਾਂ, ਟਿਕਟ ਲੈ ਕੇ ਆ। ਐਂ ਦੇਖ ਵਿੱਕੀ।
ਹਾਂਜੀ।
ਗਰਮੀ ਕਿੰਨੀ ਹੈਗੀ।
ਹਾਂਜੀ।
ਬਾਈ ਦੇ ਕਿਵੇਂ ਪਿਆ ਦੇਖ, ਕੰਬਲ ਲਈ ਪਿਆ ਹੈਗਾ।
ਦੇਖੋ ਬਾਈ, ਉਹ ਹਾਂਜੀ ਬਾਈ,
ਕਿਉਂ? ਕਿਉਂਕਿ ਵੀ ਠੰਡ ਇੰਨੀ ਹੈ।
ਕੂਲਿੰਗ ਬਹੁਤ ਆਉਣਾ, ਕੂਲਿੰਗ ਬਹੁਤ।
ਹਾਂ, ਕੂਲਿੰਗ ਬਹੁਤ ਡੱਬੇ ਦੇ ਵਿੱਚ।
ਹਾਂ, ਸਫਾਈ
ਆਪਣੇ ਵਾਸਤੇ ਵੀ ਹੈਗਾ, ਦੇਖਾ ਦੇ, ਆਪਣੇ ਵਾਸਤੇ ਵੀ ਹੈਗੇ ਨੇ ਕੰਬਲ ਦਿੱਤੇ ਹੋਏ ਨੇ।
ਦਿੱਤੇ ਨੇ ਬਾਈ।
ਬਾਕੀ ਉਹ ਪਈਆਂ ਨੇ ਬਸਾਈਆਂ ਉੱਪਰ।
ਹਾਂਜੀ ਬਾਈ, ਅਸੀਂ ਬਾਈ ਟੋਟਲ ਪੰਜ ਜਣੇ ਹੈਗੇ, ਤੁਹਾਨੂੰ ਦੱਸ ਹੀ ਦਿੱਤਾ ਜੀ, ਹਨਾ ਬਾਈ ਜੀ। ਦੇਖੋ, ਤਿੰਨ ਦੋ ਜਣੇ ਉਹ ਬੈਠੇ ਨੇ ਤੇ ਤਿੰਨ ਅਸੀਂ ਆ ਬੈਠੇ ਹੈਗੇ, ਠੀਕ ਆ ਬਾਈ ਜੀ। ਬਾਕੀ ਤੁਸੀਂ ਟ੍ਰੇਨ ਦੀ ਸਫਾਈ ਦੇਖੋ ਬਾਈ, ਜਿਹੜੀ ਮੇਨ ਗੱਲ ਆਪਾਂ ਕਹਿ ਦਿੰਦੇ ਵੀ ਉਹਨਾਂ ਗੰਦ ਮੰਦ ਹੁੰਦਾ ਵੀ ਇੱਦਾਂ, ਸਫਾਈ ਬਹੁਤ ਆ ਟ੍ਰੇਨ ਦੀ। ਤੁਹਾਨੂੰ ਮੈਂ ਟ੍ਰੇਨ ਬਾਈ ਟ੍ਰੇਨ ਵਿੱਚ ਦਿਖਾ ਦੂੰਗਾ ਵੀ ਮਤਲਬ ਕਿੱਦਾਂ ਦੀ ਸਫਾਈ ਹੈ, ਸਾਰਾ ਕੁਝ ਤੁਹਾਨੂੰ ਨਾ।
ਜੇ ਨਾ ਹੁੰਦੀ ਹੋਵੇ ਫੇਰ?
ਤੇ ਨਹੀਂ, ਉਹ ਕਹਿ ਦਿੰਦੇ ਵੀ, ਕਹਿੰਦੇ ਨੇ ਵੀ ਇੰਡੀਅਨ ਰੇਲਵੇ ਥੋੜ੍ਹੀ ਜਿਹੀ ਸਫਾਈ ਨਹੀਂ ਹੈਗੀ, ਐ ਨਹੀਂ ਜਰਾ।
ਬਹੁਤ ਸਫਾਈ ਬਹੁਤ।
ਵਧੀਆ ਵਧੀਆ ਕੰਮ ਆ, ਘੈਂਟ ਗੱਲਬਾਤ ਹੈਗੀ ਨਾ। ਵੀ ਜੇ ਕੋਈ ਬੰਦਾ ਰਿਸ਼ੀਕੇਸ਼ ਆਉਣਾ ਚਾਹੁੰਦਾ ਜਾਂ ਸ੍ਰੀ ਹੇਮਕੁੰਟ ਸਾਹਿਬ ਜਾਣਾ ਚਾਹੁੰਦਾ ਹੈਗਾ ਰੇਲ ਟ੍ਰੇਨ ਰਾਹੀਂ, ਤਾਂ ਬਾਈ ਉਹ ਪਹਿਲਾਂ ਆਪਦੀ ਬੁਕਿੰਗ ਕਰਵਾ ਲੇ ਅਤੇ ਆਪਦੀ ਟਿਕਟ ਜ਼ਰੂਰ ਲਿਆਵੇ। ਟਿਕਟ ਤੁਹਾਨੂੰ ਮੈਂ ਇਹੀ ਗੱਲ ਹੀ ਕਹਿਣਾ, ਕਿਉਂਕਿ ਬਾਈ ਯਾਰ ਇਹ ਚੈਕਿੰਗ ਹੁੰਦੀ ਰਹਿੰਦੀ ਹੈਗੀ, ਮਤਲਬ ਟੀਟੀ ਆਉਂਦੀ ਰਹਿੰਦੇ ਨੇ, ਜਿਹਦੇ ਕਰਕੇ ਤੁਹਾਨੂੰ ਜੁਰਮਾਨਾ ਪੈ ਸਕਦਾ ਹੈਗਾ। ਅਤੇ ਆਪਦਾ ਜੇ ਕੋਈ ਸਫ਼ਰ ਕਰਨਾ ਵੀ ਚਾਹੁੰਦਾ ਹੈਗਾ ਤਾਂ ਆਪਦਾ ਬਈ ਪਹਿਲਾਂ ਬੁਕਿੰਗ ਕਰਵਾ ਕੇ ਅਤੇ ਇੱਥੇ ਚੈੱਕ ਬੁਕਿੰਗ ਹੁੰਦੀ ਜਿਹੜੀ ਆਪਣੀ, ਉੱਥੋਂ ਟਿਕਟ ਵੀ ਲੈ ਸਕਦਾ ਹੈਗਾ। ਬਾਕੀ ਤੁਹਾਨੂੰ ਅਗਲੇ ਰਾਹੀਂ ਤੁਹਾਨੂੰ ਦਿਖਾਈ ਜਾਵਾਂਗੇ ਬਲੌਗ ਰਾਹੀਂ ਵੀ ਮਤਲਬ ਕਿੱਥੇ ਕੁ ਪਹੁੰਚ ਗਏ। ਇਸ ਟਾਈਮ ਅਸੀਂ ਨਾਭੇ ਪਹੁੰਚ ਗਏ ਧੂਰੀ ਸ਼ਹਿਰ ਤੋਂ। ਬਾਕੀ ਤੁਹਾਨੂੰ ਹੌਲੀ ਹੌਲੀ ਦਿਖਾਉਂਦੇ ਜਾਵਾਂਗੇ ਵੀ ਕਿੱਦਾਂ ਦਾ ਮਾਹੌਲ ਹੈਗਾ, ਕਿੰਨਾ ਕੁ ਖਰਚਾ ਹੈ, ਤੁਹਾਨੂੰ ਸਾਰਾ ਟੋਟਲ ਦੱਸ ਦਾਂਗੇ ਇਸ ਬਲੌਗ ਰਾਹੀਂ। ਦੋਸਤੋ ਦੇਖੋ, ਅੱਜ ਸਾਰੇ ਅਸੀਂ ਮਤਲਬ ਕਿ ਪੈ ਕੇ ਜਾ ਰਹੇ ਹਾਂ ਨਾ, ਨਜ਼ਾਰਾ ਲੈਂਦੇ ਗਏ ਨਜ਼ਾਰੇ। ਮਤਲਬ ਕਿ ਤੁਸੀਂ ਜਿਹੜਾ ਟ੍ਰੇਨ 'ਤੇ ਸਫ਼ਰ ਕਰੋ, ਆਪਾਂ ਐਂ ਕਹਿੰਦੇ ਕਿ ਨਾ ਵਧੀਆ ਇੰਜੋਏ ਹੁੰਦਾ ਹੈਗਾ, ਸੇਫਟੀ ਵੀ ਰਹਿੰਦੀ ਆ ਬੰਦੇ ਨੂੰ। ਚਾਰਜ ਵਗੈਰਾ ਲੈਣਾ ਹੋਵੇ, ਕੁਛ ਵੀ ਆ ਰਿਹਾ ਪੈ ਟੌਰ ਨਾਲ ਆਪਦਾ ਬੈਗ ਬੂਗ, ਖਾਣ ਪੀਣ ਦਾ ਸੰਬੰਧ। ਉਹ ਮੇਰੇ ਨਾਲ ਦੇ ਨੇ ਦੋਨੇ, ਉਹ ਦੋਨੇ ਮੇਰੇ ਨਾਲ ਦੇ ਨੇ ਅਤੇ ਮੈਂ ਹੋ ਗਿਆ। ਵਧੀਆ ਨਜ਼ਾਰਾ ਲੈਂਦੇ ਆ ਯਾਰ। ਵੀਡੀਓ ਵਿੱਚ ਮਤਲਬ ਕਿ ਵੀਡੀਓ ਸ਼ੇਅਰ ਕਰ ਦਿਓ, ਠੀਕ ਹੈ। ਜਿਹੜਾ ਬੰਦਾ ਹੇਮਕੁੰਟ ਸਾਹਿਬ ਜਾਣਾ ਚਾਹੁੰਦਾ ਗਾ ਟ੍ਰੇਨ ਰਾਹੀਂ, ਉਹਦੇ ਲਈ ਇਹ ਵੀਡੀਓ ਬਹੁਤ ਜ਼ਰੂਰੀ ਹੋਣ ਵਾਲੀ ਹੈਗੀ। ਥੋੜ੍ਹਾ ਗਲਾ ਖਰਾਬ ਹੋ ਗਿਆ, ਪਰੌਂਠੇ ਖਾ ਕੇ ਹਟੇ ਹੈਗੇ। ਮਤਲਬ ਵਧੀਆ ਮਾਹੌਲ ਆ ਯਾਰ, ਠੀਕ ਹੈ, ਵਧੀਆ ਸਾਫ ਸੁਥਰਾ ਮਾਹੌਲ ਆ। ਦੇਖੋ ਵਧੀਆ ਪੈਣ ਪੂਣ ਨੂੰ ਵਧੀਆ, ਬੁਕਿੰਗ ਕਰਵਾਓ ਐਂਡ ਟ੍ਰੇਨ ਵਿੱਚ ਜਾਓ।
ਹਾਂਜੀ ਦੋਸਤੋ, ਅੰਬਾਲੇ ਸ਼ਹਿਰ ਪਹੁੰਚ ਗਏ ਆਪਾਂ ਹੁਣ। ਮਤਲਬ ਕਿ ਸਵੇਰੇ 8 ਵਜੇ ਟ੍ਰੇਨ ਆਈ ਸੀ, ਤਕਰੀਬਨ ਹੁਣ 10:30 ਦਾ ਟਾਈਮ ਹੋ ਗਿਆ ਤੇ ਆਪਾਂ ਹੁਣ ਮੰਨ ਕੇ ਤੁਰ ਲਓ ਵੀ 2-2:30 ਵਜੇ ਦੇ ਕਰੀਬ ਰਿਸ਼ੀਕੇਸ਼ ਪਹੁੰਚ ਜਾਂਗੇ। 8 ਕੁ ਘੰਟਾ ਸਫ਼ਰ ਹੁੰਦਾ ਹੈਗਾ ਆਪਣਾ। ਤੇ ਬਾਕੀ ਤੁਹਾਨੂੰ ਰਿਸ਼ੀਕੇਸ਼ ਪਹੁੰਚ ਕੇ ਦਿਖਾ ਦਾਂਗੇ ਸਾਰਾ ਸਫ਼ਰ। ਇੱਥੋਂ ਥੋੜਾ ਸਮਾਨ ਲੈ ਰਹੇ ਹਾਂਗੇ ਖਾਣ ਪੀਣ ਦਾ। ਇੰਜੋਏ ਪੂਰਾ ਹੋ ਰਿਹਾ ਬਾਈ ਯਾਰ ਟ੍ਰੇਨ ਦੇ ਵਿੱਚ, ਪੂਰਾ ਘੈਂਟ ਮਾਹੌਲ ਹੈਗਾ, ਪੂਰਾ ਕੂਲ ਕੂਲ ਮਤਲਬ ਕਿ ਡੱਬਾ ਹੈਗਾ ਉਹਦਾ, ਨਜ਼ਾਰਾ ਆ ਰਿਹਾ ਪੂਰਾ ਸਿਰਾ। ਅਸੀਂ ਹੈਗਾ B3 ਦੇ ਵਿੱਚ ਅਸੀਂ ਬੈਠੇ ਹੈਗੇ। ਤੁਸੀਂ ਦੇਖਦੇ ਹੋ ਵੀਰੇ, ਬਲੌਗ ਨੂੰ ਐਂਡ ਤੱਕ ਦੇਖਿਓ ਤੇ ਬਲੌਗ ਨੂੰ share ਜ਼ਰੂਰ ਕਰ ਦਿਓ।
ਤੇ ਆਪਾਂ ਲੈਤੇ ਬਈ।
ਤਾਂ ਖਾਣ ਪੀਣ ਨੂੰ ਬਾਈ ਪੂਰਾ ਸਿਰਾ, ਮਤਲਬ ਖਾਣ ਪੀਣ ਨੂੰ ਜੁਗਾੜਮੈਂਟ ਪੂਰਾ, ਜਿਹਦੇ ਕਰਕੇ ਸਾਰਾ ਕੁਛ ਹੈ। ਕੋਲਡ ਡਰਿੰਕਾਂ ਲੈਤੀਆਂ ਨੇ ਆਪਾਂ ਇਸ ਟਾਈਮ। ਵੀਡੀਓ ਦੇ ਐਂਡ ਤੱਕ ਬਣੇ ਰਹੋ ਤੇ ਸਾਰਾ ਬਲੌਗ ਦੇਖਦੇ ਜਾਓ ਵੀ ਕਿੱਥੇ ਤੱਕ ਕਿੰਨਾ ਖਰਚਾ ਆਉਂਦਾ। 525 ਰੁਪਏ ਟਿਕਟ ਦਾ ਖਰਚਾ ਆਏਗਾ। ਰਿਸ਼ੀਕੇਸ਼ ਪਹੁੰਚ ਜਾਂਗੇ ਇਸ ਟਾਈਮ ਆਪਾਂ ਨੂੰ। ਐ ਮੰਨ ਲਓ 8 ਵਜੇ ਚੜ੍ਹੇ ਤਾਂ ਆਪਾਂ ਧੂਰੀ ਤੋਂ ਚੜ੍ਹਨ ਤੋਂ ਬਾਅਦ ਹੁਣ ਇਸ ਟਾਈਮ ਆਪਣੇ ਸਿਰਫ 2.5 ਘੰਟੇ ਹੋਏ ਨੇ। 2.5 ਘੰਟਿਆਂ ਦੇ ਵਿੱਚ ਰਾਜਪੁਰੇ ਅੰਬਾਲਾ ਸ਼ਹਿਰ ਵਿੱਚ ਪਹੁੰਚ ਗਏ। ਰਾਜਪੁਰਾ ਯਾਦ ਰਹਿ ਜਾਂਦਾ ਥੋੜਾ ਜਿਹਾ, ਕਿਉਂਕਿ ਮੈਂ ਰਾਜਪੁਰੇ ਉੱਧਰ ਜ਼ਿਆਦਾ ਜਾਂਦਾ ਰਹਿਣਾ, ਤਾਂ ਕਰਕੇ ਰਾਜਪੁਰੇ ਤਾਂ ਮਤਲਬ ਹੈ ਨਹੀਂ, ਅੰਬਾਲੇ ਸ਼ਹਿਰ ਪਹੁੰਚ ਗਏ ਆਪਾਂ। ਸੌਰੀ ਬਾਈ ਜੀ, ਗਲਤੀ ਨਾਲ ਬੋਲਿਆ ਗਿਆ, ਅੰਬਾਲੇ ਸ਼ਹਿਰ ਪਹੁੰਚ ਗਏ। ਆਪਣੀ ਬੋਗੀ ਆ ਗਈ B3, B3 ਬੋਗੀ ਹੈਗੀ। ਤੇ ਬਾਈ ਬਸ ਬਾਕੀ ਤੁਹਾਨੂੰ ਦੱਸਾਂਗੇ ਸਾਰਾ ਕੁਝ। ਇੰਡੀਅਨ ਰੇਲਵੇ ਦਾ ਫਲੱਸ਼ ਵਗੈਰਾ ਪੂਰਾ ਸਾਫ਼ ਹੈਗਾ ਸਾਰਾ ਕੁਝ, ਦੇਖੋ ਕਲੀਨ ਆ ਸਾਰਾ ਕੁਝ। ਆ ਵੀ ਵਧੀਆ ਧੋਣ ਨੂੰ ਵਧੀਆ ਜੁਗਾੜ ਲਾਇਆ ਹੋਇਆ ਹੈਗਾ, ਐ ਨਹੀਂ ਹੈਗਾ ਕੋਈ ਸਫਾਈ, ਪਾਣੀ ਪੂਣੀ ਫੁੱਲ ਆਉਂਦਾ ਹੈਗਾ, ਠੀਕ ਹੈ। ਜੇ ਆਪਾਂ ਫਲੱਸ਼ ਕਰਨਾ ਹੋਵੇ ਤਾਂ ਆਹ ਬਟਨ ਦੱਬ ਕੇ ਇਹ ਫਲੱਸ਼ ਹੋ ਜਾਂਦੀ ਹੈ। ਦੇਖੋ, ਮਤਲਬ ਵੀ ਤੁਹਾਨੂੰ ਇੱਦਾਂ ਕਹਿ ਦੇਣਾ ਬਈ ਯਾਰ ਵੀ ਤੁਸੀਂ ਇਹਦੇ ਵੀ ਸਫ਼ਰ ਕਰ ਸਕਦੇ ਹੋ, ਕੋਈ ਵੀ ਉਹ ਨਹੀਂ ਹੈਗਾ, ਸਫ਼ਰ ਕਰ ਸਕਦੇ ਹੋ ਚੰਗੇ ਤਰੀਕੇ ਨਾਲ। ਫਲੱਸ਼ ਵਗੈਰਾ ਹੈਗਾ, ਸਫਾਈ ਦੀ ਪੂਰਾ ਵਧੀਆ ਸੁਵਿਧਾ ਗੀ। ਇਹ ਵੀ ਸਾਰਾ ਹੈਗਾ ਉਹਦੇ ਵਿੱਚ ਜਿਹੜਾ ਆਪਣਾ ਆਪਾਂ ਉਹ ਕਰ ਦਿਆਂਗੇ ਬੁਕਿੰਗ ਵਾਲੇ 'ਚ। ਏਸੀ ਡੱਬੇ 'ਚ ਨੇ ਸਾਰਾ ਕੁਛ, ਏਸੀ ਡੱਬੇ 'ਚ ਹੈ। ਦੇਖੋ, ਬਾਕੀ ਤੁਸੀਂ ਦੇਖਦੇ ਜਾਓ, ਤੁਹਾਨੂੰ ਦਿਖਾਉਣਾ। ਦੇਖੋ ਬਾਈ, ਸਾਫ ਆ ਸਾਰਾ ਕੁਛ।
ਚਾਹ ਪੀਓ ਜੀ, ਚਾय।
ਦੇਖੋ ਬਈ, ਖਾਣ ਪੀਣ ਹੋ ਰਿਹਾ ਹੈਗਾ ਸਾਰਾ ਕੁਛ। ਇੱਕ ਛੋਟੀ ਜਿਹੀ ਕੁੜੀ ਹੈ ਸਾਡੇ ਨਾਲ ਸਫ਼ਰ ਕਰੀ ਹੈਗੀ।
ਅੰਦਰ ਤੇ ਦਿਖਾ ਦੋ, ਅੰਦਰ ਦਿਖਾ ਬਾਥਰੂਮ ਚੋਂ।
ਦੋਸਤੋ, ਹਰਿਦੁਆਰ ਪਹੁੰਚ ਗਏ ਆਪਾਂ। ਬਸ ਇਸ ਟਾਈਮ ਰਿਸ਼ੀਕੇਸ਼ ਤੋਂ 18-20 ਕਿਲੋਮੀਟਰ ਦੂਰ ਹੈ। ਐ ਮੰਨ ਲਓ ਵੀ ਸਭ ਤੋਂ ਵੀ ਪਹੁੰਚ ਜਾਂਗੇ ਆਪਾਂ 20-25 ਮਿੰਟ ਜਾਂ ਅੱਧੇ ਘੰਟੇ ਦੇ ਵਿੱਚ ਵਿੱਚ।
ਇਸ ਟਾਈਮ ਆਪਾਂ ਹਰਿਦੁਆਰ, ਇੱਥੇ ਟ੍ਰੇਨ ਰੁਕੀ ਹੈਗੀ, ਟਾਈਮ ਲੱਗਣਾ ਥੋੜ੍ਹਾ ਜਿਹਾ। ਬਾਕੀ ਤੁਸੀਂ ਬਣੇ ਰਹੋ ਵੀਡੀਓ ਤੇ ਬਲੌਗ ਦੇ ਐਂਡ ਰਾਹੀਂ। ਤੁਹਾਨੂੰ ਰਿਸ਼ੀਕੇਸ਼ ਦਾ ਸਾਰਾ ਵਿਊ ਦਿਖਾਵਾਂਗੇ ਪਹੁੰਚ ਕੇ, ਫਿਰ ਅਗਲੇ ਵਿਊ 'ਚ ਦਿਖਾਵਾਂਗੇ ਤੁਹਾਨੂੰ ਗੋਬਿੰਦ ਘਾਟ ਦਾ ਵਿਊ, ਗੋਬਿੰਦ ਧਾਮ ਦਾ ਵਿਊ। ਐਂ ਅਲੱਗ-ਅਲੱਗ ਵਿਊਆਂ 'ਚ ਦਿਖਾਈ ਜਾਵਾਂਗੇ ਤੁਹਾਨੂੰ ਬਲੌਗਾਂ 'ਚ। ਓਕੇ ਦੋਸਤੋ। ਹਾਂਜੀ ਦੋਸਤੋ, ਰਿਸ਼ੀਕੇਸ਼ ਪਹੁੰਚ ਗਏ ਸੀ। ਮਤਲਬ ਅਸੀਂ 8 ਵਜੇ ਤੁਰੇ ਤੇ ਇਸ ਟਾਈਮ ਟਾਈਮ ਹੈਗਾ 2:30 ਦਾ। ਤੁਸੀਂ ਲਾ ਲਓ ਹਿਸਾਬ ਕਿੰਨਾ ਟਾਈਮ ਲੱਗਾ, 5 ਘੰਟੇ ਲੱਗੇ ਮੇਰੇ ਹਿਸਾਬ ਨਾਲ। 8 ਘੰਟਿਆਂ ਦਾ ਲਾਇਆ ਹਿਸਾਬ, ਪਰ ਸੁਪਰ ਫਾਸਟ ਗਈ ਇਹ ਪੂਰੀ ਟ੍ਰੇਨ, ਜਿਹਨੇ ਕਿ ਸਾਨੂੰ ਥੋੜ੍ਹੇ ਟਾਈਮ 'ਚ ਹੀ ਲਾਤਾ। ਇਹ ਰਿਸ਼ੀਕੇਸ਼ ਸਟੇਸ਼ਨ ਆ ਬਈ। ਬਾਕੀ ਤੁਹਾਨੂੰ ਦਿਖਾਉਣਾ ਰਿਸ਼ੀਕੇਸ਼ ਜਾ ਕੇ ਗੁਰਦੁਆਰਾ ਸਾਹਿਬ ਮਾਹੌਲ। ਆਪਾਂ ਰਿਸ਼ੀਕੇਸ਼ ਸਟੇਸ਼ਨ ਤੋਂ ਤੁਰ ਕੇ ਜਾ ਰਹੇ ਹਾਂਗੇ ਇਸ ਟਾਈਮ। ਤੁਰ ਕੇ ਮਤਲਬ ਕਿ ਆਟੋ ਨਹੀਂ ਲੈਤਾ, ਆਟੋ ਵੀ ਲੈ ਸਕਦੇ ਹੋ ਤੁਸੀਂ। ਇੱਥੋਂ ਕਿਲੋਮੀਟਰ ਦਾ ਫਰਕ ਹੈਗਾ ਥੋੜ੍ਹਾ, ਕਿਲੋਮੀਟਰ ਦੀ ਵਾਟ ਪੈਂਦੀ ਹੈਗੀ। ਤੇ ਆਪਾਂ ਇਸ ਟਾਈਮ ਤੁਰ ਕੇ ਜਾਵਾਂਗੇ, ਤੁਹਾਨੂੰ ਦਿਖਾ ਦਿੰਦੇ ਹਾਂ ਮੂਹਰਲਾ ਮਾਹੌਲ ਵੀ ਸਾਰਾ ਕੁਛ ਵੀ। ਠੀਕ ਆ ਬਾਈ ਜੀ, ਤੇ ਬਲੌਗ ਰਾਹੀਂ ਬਣੇ ਰਹੋ, ਬਲੌਗ ਨੂੰ ਐਂਡ ਤੱਕ ਦੇਖਿਓ। ਤੇ ਜੇ ਕੁਛ ਕਿਹਾ ਹੈਗਾ ਤਾਂ ਮਾਫੀ ਚਾਹੁੰਦੇ ਹਾਂ। ਬਲੌਗ ਨੂੰ ਦੇਖਿਓ ਤੁਸੀਂ। ਕਈ ਵਾਰ ਗਲਤੀਆਂ ਹੋ ਜਾਂਦੀਆਂ ਨੇ, ਇਸ ਟਾਈਮ ਮੈਂ ਤੁਹਾਨੂੰ ਦੱਸ ਦਿੰਦਾ, ਕਈ ਵਾਰ ਐਂ ਬੋਲਦਾ ਬੰਦਾ, ਛੋਟੇ ਛੋਟੇ ਗੱਲਾਂ ਨੂੰ ਇਸ਼ੂ ਬਣਾਉਂਦਾ ਨਾ, ਇਸ਼ੂ ਨਾ ਬਣਾਇਆ ਜਾਵੇ, ਠੀਕ ਹੈ। ਤੁਹਾਨੂੰ ਦਿਖਾਵਾਂਗੇ ਰਿਸ਼ੀਕੇਸ਼ ਜਾ ਕੇ ਵੀ ਕਿੱਦਾਂ ਦਾ ਮਾਹੌਲ ਆ, ਕਮਰਾ ਲੈਣ 'ਚ ਫਾਇਦਾ ਜਾਂ ਗੁਰਦੁਆਰਾ ਸਾਹਿਬ ਰਹਿਣ 'ਚ ਫਾਇਦਾ ਵੀ ਦੱਸਾਂਗੇ ਤੁਹਾਨੂੰ ਵੀ। ਗੁਰਦੁਆਰਾ ਸਾਹਿਬ ਕਮਰਾ ਮਿਲਦਾ ਤੇ ਅਲੱਗ ਤੋਂ ਕਮਰਾ ਮਿਲਦਾ, ਉਹ ਸਾਰਾ ਕੁਝ ਤੁਹਾਨੂੰ ਦੱਸਾਂਗੇ। ਠੀਕ ਆ, ਤੁਰੇ ਚੱਲਦੇ ਹੁਣ। ਦੇਖੋ ਜੀ। ਨਹੀਂ, ਰਾਹ ਜੋ ਤੇ ਜਾਂਦੇ ਨੇ ਬਈ। ਪਹਿਲਾਂ ਤਾਂ ਸਭ ਤੋਂ ਪਹਿਲਾਂ ਰਿਸ਼ੀਕੇਸ਼ ਪਹੁੰਚ ਗਏ ਸੀ, ਦੱਸ ਦਵਾਂ। ਇਹ ਰਿਸ਼ੀਕੇਸ਼ ਦਾ ਮਤਲਬ ਗੁਰਦੁਆਰਾ ਹੈ, ਗੁਰਦੁਆਰਾ ਸਾਹਿਬ ਹੈ, ਗੁਰਦੁਆਰਾ ਰਿਸ਼ੀਕੇਸ਼ ਹੇਮਕੁੰਟ ਸਾਹਿਬ। ਠੀਕ ਹੈ ਬਾਈ ਜੀ। ਤੇ ਇਹ ਪੰਪ ਸਾਹਮਣੇ ਆ, ਹਮੇਸ਼ਾ ਯਾਦ ਰੱਖੋ, ਇੱਕ ਪੰਪ, ਦੋ ਤਿੰਨ ਪੰਪ ਨੇ, ਇੱਕ ਪੰਪ ਸਾਹਮਣੇ ਆ। ਜਿਹੜਾ ਬੰਦਾ ਰੇਲਵੇ ਉਹ ਤੋਂ ਆਉਂਦਾ ਗਾ, ਰੇਲ ਤੇ, ਰੇਲ ਗੱਡੀ 'ਤੇ ਆਉਂਦਾ ਗਾ ਨਾ, ਉਹਨਾਂ ਨੂੰ ਦੱਸ ਦੇਣਾ ਵੀ ਇਹ ਸਿਰਫ ਉਰੋਂ ਰੇਲ ਗੱਡੀ ਤੋਂ ਤੁਰ ਕੇ ਆਉਣ ਦੀ ਕੋਸ਼ਿਸ਼ ਕਰੋ, ਨਾ ਕਿ ਕੋਈ ਸਾਧਨ ਲਓ, ਕਿਉਂਕਿ ਕਿਲੋਮੀਟਰ ਦੂਰੀ ਆ, ਜ਼ਿਆਦਾ ਨਹੀਂ ਹੈਗਾ ਕੋਈ। ਅਸੀਂ ਤੁਰ ਕੇ ਆਏ, ਕੋਈ ਪ੍ਰੋਬਲਮ ਨਹੀਂ ਆਈ। ਬਾਕੀ ਤੁਹਾਨੂੰ ਦਿਖਾਉਣਾ ਇੱਥੇ ਆਟੋ ਜੋ ਥੋੜ੍ਹਾ ਜ਼ਿਆਦਾ ਚੱਲਦੇ ਨੇ ਪੰਪ ਤੇ ਵਗੈਰਾ ਦੇ ਨਾ, ਆਟੋ ਤੇ ਜ਼ਿਆਦਾ ਚੱਲਦੇ ਨੇ। ਆਪਾਂ ਹੁਣ ਗੁਰਦੁਆਰੇ 'ਚ ਐਂਟਰ ਹੋਣ ਲੱਗੇ ਹਾਂ, ਰੁਮਾਲ ਬੰਨ੍ਹ ਕੇ ਦੇਖਦੇ ਹਾਂ। ਹੇਮਕੁੰਟ ਸਾਹਿਬ, ਗੁਰਦੁਆਰਾ ਸ੍ਰੀ ਹੇਮਕੁੰਟ ਸਾਹਿਬ ਰਿਸ਼ੀਕੇਸ਼। ਦੇਖੋ ਬਾਈ ਜੀ, ਸਵੇਰੇ ਨਹਾ ਧੋ ਕੇ ਮੱਥਾ ਟੇਕਾਂਗੇ ਸਾਜਰੇ। ਇੱਥੇ ਲਾਈਨ ਹੀ ਲੱਗੀ ਹੋਈ ਨੇ ਵੈਸੇ ਤਾਂ। ਦੇਖੋ ਬਾਈ, ਬਾਕੀ ਤੁਸੀਂ ਦੇਖਦੇ ਹੀ ਜਾਓ, ਸਾਰਾ ਮਤਲਬ ਇੱਥੇ ਹੋਈ ਜਾਣਾ ਗਾ। ਦੇਖੀ ਚਲੋ ਬਾਈ, ਤੁਹਾਨੂੰ ਸਾਰਾ ਕੁਝ ਦਿਖਾ ਦਾਂਗੇ ਵੀ ਗੁਰਦੁਆਰਾ ਸਾਹਿਬ ਦਾ ਸਾਰਾ ਰਾਤ ਦਾ ਮਾਹੌਲ ਵੀ ਤੇ ਸਵੇਰ ਦਾ ਮਾਹੌਲ ਵੀ। ਫਿਰ ਅਸੀਂ ਮਤਲਬ ਕਮਰਾ ਕਰ ਲਈਏ, ਕਮਰਾ ਲੈਣ ਤੋਂ ਬਾਅਦ ਦੇਖਾਂਗੇ ਆਪਾਂ ਕੀ ਬਣਦਾ, ਠੀਕ ਹੈ ਜੀ। ਹੁਣ ਇੱਥੇ ਵਧੀਆ ਮਾਹੌਲ ਹੈਗਾ ਗੁਰਦੁਆਰਾ ਸਾਹਿਬ। ਕਮਰਾ ਲੈ ਰਹੇ ਨੇ ਮੇਰੇ ਨਾਲ ਦੇ। ਕਮਰਾ ਲੈਣ ਤੋਂ ਬਾਅਦ ਦੱਸਦੇ ਆ ਤੁਹਾਨੂੰ ਸਾਰਾ ਕੁਝ ਵੀ ਆਪਣਾ ਜਦੋਂ ਵੀ ਆਉਣਾ ਤੁਸੀਂ ਨੇ, ਕਿੱਥੇ ਖੜਨਾ ਗਾ, ਕਿੱਥੋਂ ਕਮਰਾ ਲੈਣਾ, ਉਹ ਤੁਹਾਨੂੰ ਦੱਸਾਂਗੇ ਸਾਰਾ ਕੁਝ। ਇਸ ਵੀਡੀਓ ਦੇ ਐਂਡ ਤੱਕ, ਬਲੌਗ ਦੇ ਐਂਡ ਤੱਕ ਬਣੇ ਰਹੋ। ਬਾਕੀ ਇਹ ਦੇਖਦੇ ਹਾਂ ਆਪਾਂ ਬਾਬੇ ਦੇ ਕੀ ਆਪਾਂ ਨੂੰ ਕਮਰਾ ਮਿਲਦਾ ਜਾਂ ਨਾ। ਠੀਕ ਹੈ ਬਾਈ ਜੀ।
ਸਾਈਡ ਕਰ ਲਓ ਗੱਡੀ ਜਿੱਧਰ ਮਰਜ਼ੀ।
ਹਾਂਜੀ ਦੋਸਤੋ, ਇੱਕ ਰਜਿਸਟ੍ਰੇਸ਼ਨ ਕਾਰਡ ਹੁੰਦਾ ਗਾ, ਉਹ ਤੁਸੀਂ ਜ਼ਰੂਰ ਬਣਾ ਲੈਣਾ। ਆਧਾਰ ਕਾਰਡ ਹੋਣਾ ਜ਼ਰੂਰੀ ਹੈਗਾ, ਜਿਹਦੇ ਨਾਲ ਉਹ ਬਣ ਜਾਂਦਾ। ਕਾਊਂਟਰ ਨੰਬਰ 4 'ਤੇ ਜਾ ਕੇ ਉਹ ਰਜਿਸਟ੍ਰੇਸ਼ਨ, ਮਤਲਬ ਕਿ ਰਜਿਸਟ੍ਰੇਸ਼ਨ ਕਾਰਡ ਹੁੰਦਾ ਇੱਕ, ਉਹਦੇ ਨਾਲ ਐਂ ਹੁੰਦਾ ਗਾ ਵੀ ਮਤਲਬ ਵੀ ਇਹ ਸੰਗਤਾਂ ਦਾ ਪਤਾ ਲੱਗ ਜਾਂਦਾ ਵੀ ਕਿੰਨੀਆਂ ਸੰਗਤਾਂ ਆ ਗਈਆਂ ਚੱਕ ਵੀ ਕੋਈ ਵੀ ਜਦੋਂ ਕਿ ਦੁਰਘਟਨਾ ਹੁੰਦੀ ਹੈ ਜਾਂ ਕੋਈ ਵੀ ਇਹੋ ਜਿਹੀ ਦੁਰਘਟਨਾ ਨਾ ਹੋਵੇ ਵੀ ਜਿਹਦੇ ਵਿੱਚ ਆਪਾਂ ਨੂੰ ਇਹ ਚੀਜ਼ਾਂ ਦਾ ਵਰਤੋਂ ਆਵੇ। ਇਹਦੇ ਵਿੱਚ ਐਂ ਹੋ ਜਾਂਦਾ ਵੀ ਹਾਂ ਵੀ ਕਿੰਨੇ ਸੰਗਤਾਂ ਗਈਆਂ ਹੋਈਆਂ ਨੇ, ਕਿੰਨੇ ਵਾਪਸ ਆ ਚੁੱਕੇ, ਕਿੰਨੇ ਵੀ ਮਤਲਬ ਕਿ ਸੰਗਤਾਂ ਦਾ ਇਕੱਠ ਹੈਗਾ। ਤਾਂ ਕਰਕੇ ਇਹ ਜ਼ਰੂਰੀ ਆ ਥੋੜ੍ਹਾ ਜਿਹਾ ਤੁਸੀਂ ਹਰੇਕ ਬੰਦਾ ਇਹਨੂੰ ਬਣਵਾਓ। ਰਜਿਸਟ੍ਰੇਸ਼ਨ ਕਾਰਡ ਕਹਿੰਦੇ ਇਹਨੂੰ। ਇਹਦਾ ਕੋਈ ਪੈਸਾ ਨਹੀਂ, ਫ੍ਰੀ ਹੁੰਦਾ ਗਾ। ਹੋਣਾ ਲਾਜ਼ਮੀ ਹੈ, ਇਹ ਜ਼ਰੂਰੀ ਹੁੰਦਾ, ਇਹ ਲਾਜ਼ਮੀ ਆ। ਸੰਗਤੋ, ਇਹ ਜ਼ਰੂਰ ਬਣਾ ਕੇ ਜਾਇਆ ਕਰੋ। ਠੀਕ ਹੈ ਦੋਸਤੋ, ਰਜਿਸਟ੍ਰੇਸ਼ਨ ਕਾਰਡ ਇਦਾਂ ਦਾ ਹੁੰਦਾ ਹੈਗਾ, ਇਹ ਬਣਾਉਣਾ ਜ਼ਰੂਰੀ ਆ। ਇਹਦੇ ਨਾਲ ਤੁਹਾਨੂੰ ਬਸ ਇਦਾਂ ਹੀ ਹੋ ਜਾਂਦਾ ਵੀ ਹਾਂ ਯਾਤਰੀ ਕਿੰਨੇ ਯਾਤਰੀ ਨੇ, ਕਿੰਨੇ ਨੰਬਰ ਯਾਤਰੀ ਹੈਗਾ। ਇਹ ਹੋਣਾ ਜ਼ਰੂਰੀ ਹੈ। ਇਹਦੇ ਨਾਲ ਬੰਦਾ ਸਕੈਨ ਹੋ ਜਾਂਦਾ ਹੈਗਾ ਵੀ ਹਾਂ ਠੀਕ ਆ, ਇਹਦਾ ਕੋਡ ਨੰਬਰ, ਉਹਦਾ ਫੋਨ ਨੰਬਰ, ਐਡਰੈਸ ਵਗੈਰਾ ਸਭ ਕੁਛ ਆ ਜਾਂਦਾ ਹੈਗਾ, ਜਿਹੜਾ ਕਿ ਆਸਾਨੀ ਨਾਲ ਮਤਲਬ ਕਿ ਕੋਈ ਵੀ ਚੀਜ਼ ਆਪਾਂ ਨੂੰ ਕਹਿੰਦੇ ਨੇ ਨਾ ਵੀ ਜੇ ਕੋਈ ਦੁਰਘਟਨਾ ਹੁੰਦੀ ਹੈਗੀ ਤਾਂ ਉਹਦੇ ਘਰ ਤੱਕ ਉਹਦਾ ਸੰਦੇਸ਼ ਪਹੁੰਚ ਜਾਂਦਾ। ਠੀਕ ਹੈ ਜੀ, ਇਹ ਲਾਜ਼ਮੀ ਕਰਾਇਓ, ਕੋਈ ਵੀ ਬੰਦਾ ਨਾ ਰਹੇ, ਇਹ ਬਣਾਉਣਾ ਜ਼ਰੂਰੀ ਹੈ। ਨਾਲ ਹੀ ਗੁਰਦੁਆਰਾ ਸਾਹਮਣੇ ਪੈਟਰੋਲ ਪੰਪ ਦੇ। ਜੇ ਕੋਈ ਮਤਲਬ ਵੀ ਟਰੈਵਲਿੰਗ ਗੱਡੀ ਕੋਈ ਵੀ ਬੰਦਾ ਬੁਕਿੰਗ ਕਰਵਾਉਣਾ ਚਾਹੁੰਦਾ, ਇੱਥੇ ਲਵੇ ਹੀ ਉਹਦੇ ਮਤਲਬ ਕਿ 500 ਮੀਟਰ ਦੇ ਏਰੀਏ 'ਚ ਉਹ ਸਾਹਮਣੇ ਗੁਰਦੁਆਰਾ ਜਿਹੜਾ ਸਾਹਮਣੇ ਵਾਲਾ ਪੈਟਰੋਲ ਪੰਪ ਆ, ਉਹਦੇ ਸਾਹਮਣੇ ਹੀ ਗੁਰਦੁਆਰੇ ਦੇ ਇੱਥੇ ਮਤਲਬ ਕਿ ਜੇ ਕੋਈ ਯਾਤਰੀ ਹੇਮਕੁੰਟ ਸਾਹਿਬ ਦੀ ਯਾਤਰਾ ਵਾਸਤੇ, ਮਤਲਬ ਗੋਬਿੰਦ ਘਾਟ ਵਾਸਤੇ ਉਹ ਚਾਹੀਦਾ, ਗੋਬਿੰਦ ਧਾਮ ਵਾਸਤੇ ਟਰੈਵਲਿੰਗ ਕੋਈ ਵੀ ਗੱਡੀ ਲੈਣਾ ਚਾਹੁੰਦਾ ਹੈਗਾ ਨਾ, ਇੱਥੋਂ ਲਵੇ ਤੁਹਾਡੇ ਕੋਈ ਆਪਦਾ ਰੇਟ ਬਣਾ ਕੇ ਲਓ ਗੱਡੀ ਨਾਲ, ਆਪਦੇ ਨਾਲ ਗੱਲਬਾਤ ਕਰੋ। ਜੇ ਤੁਸੀਂ ਪਹਿਲੇ ਦਿਨ ਜਦੋਂ ਆਓਗੇ ਉਸ ਦਿਨ ਹੀ ਆ ਕੇ ਬੁੱਕ ਕਰਵਾਓ ਵੀ ਸਵੇਰੇ ਸਾਨੂੰ ਕੋਈ ਮਤਲਬ ਖੇਚਲਾ ਕਰਨ ਦੀ ਲੋੜ ਨਾ ਪਵੇ, ਅਸੀਂ ਛੇਤੀ ਜਾਈਏ। ਠੀਕ ਆ ਬਾਈ ਜੀ। ਇੱਕ ਹਮੇਸ਼ਾ ਮੇਰੀ ਗੱਲ, ਬਸ ਇਹੀ ਗੱਲ ਨੂੰ ਬੰਨ੍ਹਿਓ ਪੱਲੇ ਵੀਰ ਬਣ ਕੇ, ਵੀ ਜਿਹੜਾ ਵੀ ਟਰੈਵਲਿੰਗ ਕਰਦਾ ਗਾ ਇੱਥੇ ਬੰਦਾ, ਮਤਲਬ ਵੀ ਆਪਦੇ ਬੱਚਿਆਂ ਨਾਲ ਕਰਦਾ, ਫੈਮਿਲੀ ਨਾਲ ਕਰਦਾ ਗਾ, ਉਹ ਪਹਿਲੇ ਦਿਨ ਹੀ ਆ ਕੇ ਹੀ ਬੁੱਕ ਕਰਵਾ ਦਿਓ ਇਸ ਗੱਡੀਆਂ ਨੂੰ, ਵੀ ਸਵੇਰੇ ਤੋਂ ਵੀ ਵਾਲਾ ਬੰਦਾ ਸਵੇਰੇ ਵਾਲਾ ਨਹਾ ਧੋ ਕੇ ਸਿਰਫ ਗੱਡੀ 'ਚ ਹੀ ਬੈਠਣਾ ਪਵੇ। ਪਹਿਲਾਂ ਬੁੱਕ ਕਰਵਾ ਜਾਓ, ਬੰਦਾ ਪੈਸਾ ਟਿਕਟ ਦੇ ਕੇ ਪੈਸੇ ਮਤਲਬ ਕਿ ਥੋੜ੍ਹੇ ਐਡਵਾਂਸ ਦੇ ਜੋ, ਕੋਈ ਜ਼ਿਆਦਾ ਨਹੀਂ ਗਾ ਵੀ ਸਾਰੀ ਪੇਮੈਂਟ ਕਰਨੀ ਹੁੰਦੀ ਹੈਗੀ। ਕੇਰਾਂ ਸਾਈ ਫੜਾ ਜਾਓ, ਬਸ ਬੁੱਕ ਕਰਵਾ ਕੇ ਗੱਡੀ ਨੂੰ, ਉਹਨੂੰ ਨੰਬਰ ਦੇ ਕੇ ਸਵੇਰੇ ਵਾਲਾ ਉਹਨੂੰ ਟਾਈਮ ਦੇ ਦਿਓ, ਉਸ ਹਿਸਾਬ ਨਾਲ ਤੁਹਾਨੂੰ ਕਹਿ ਦੂਗਾ ਵੀ ਇੰਨੇ ਵਜੇ ਆਓ, ਆ ਤਿਆਰ ਰੈਡੀ ਹੋ ਕੇ ਆ ਜਾਓ। ਜਿੰਨੇ ਕੁ ਬੰਦੇ ਹੋ ਉਸ ਹਿਸਾਬ ਨਾਲ ਗੱਡੀ ਮਿਲ ਜੂਗੀ। ਪੰਜ ਅੱਠ ਬੰਦੇ ਹੋ ਟਰੈਵਲਿੰਗ ਵਾਲੇ ਲੈ ਜਾਓ ਟਰੈਵਲਿੰਗ ਜੀ, ਛੋਟੀ ਹੈ ਤਾਂ ਛੋਟੀ ਗੱਡੀ ਲੈ ਜਾਓ, ਉਹ ਤੁਹਾਡੀ ਇੱਛਾ ਹੈਗੀ। ਬੱਸ ਨਾਲੋਂ ਬੈਸਟ ਰਹੋਗੇ, ਕਿਉਂਕਿ ਬੱਸ ਵਿੱਚ ਬਹੁਤ ਹੈਰਾਨ ਹੋਵੋਗੇ ਬੱਚਿਆਂ ਵਾਲੇ, ਜਿਨ੍ਹਾਂ ਕੋਲੇ ਬੱਚੇ ਨੇ, ਬੱਸ ਵਿੱਚ ਯਾਤਰਾ ਨਾ ਕਰਨ। ਕਿੰਨੇ 'ਚ ਹੋਇਆ ਪਰ ਬੰਦਾ ਹਿਸਾਬ ਨਾਲ ਜੀ? 800 ਦੇ ਹਿਸਾਬ ਨਾਲ। ਠੀਕ ਹੈ ਜੀ। 800 ਰੁਪਏ ਦੇ ਵਿੱਚ ਹੋ ਗਿਆ, ਠੀਕ ਹੈ, ਇੱਕ ਬੰਦੇ ਦੇ ਹਿਸਾਬ ਨਾਲ ਜੀ। ਰਿਸ਼ੀਕੇਸ਼ ਤੋਂ
ਰਿਸ਼ੀਕੇਸ਼ ਤੋਂ ਗੋਬਿੰਦ ਘਾਟ ਤੱਕ।
ਗੋਬਿੰਦ ਘਾਟ ਤੱਕ ਜੀ। ਠੀਕ ਹੈ। ਕਿਹੜੀ ਗੱਡੀ, ਗੱਡੀ ਕਿਹੜੀ?
ਗੱਡੀ ਹੈਗੀ ਹੈ ਜੀ ਵਧੀਆ ਟੈਂਪੂ ਟਰੈਵਲ।
ਟੈਂਪੂ ਟਰੈਵਲ, ਠੀਕ ਹੈ ਬਾਈ ਜੀ, ਧੰਨਵਾਦ ਜੀ। ਦੋਸਤੋ, ਇਹ ਗੰਗਾ ਨਦੀ ਦਾ ਵਿਊ ਆ ਥੋੜ੍ਹਾ ਜਿਹਾ, ਦੇਖ ਲਓ। ਹੁਣ ਅਸੀਂ ਗੰਗਾ ਨਦੀ ਤੇ ਨਹਾਉਣ ਆਇਆ ਬਈ, ਇੱਥੇ ਆਰਤੀ ਦੇਖਾਂਗੇ, ਆਰਤੀ ਦਿਖਾਵਾਂਗੇ ਤੁਹਾਨੂੰ। ਰਿਸ਼ੀਕੇਸ਼ ਗੰਗਾ, ਮਤਲਬ ਕਿ ਇੱਥੇ ਗੰਗਾ ਨਦੀ ਹੈ, ਦੇਖੋ ਬਈ।
ਪਹਾੜਾਂ ਦੀ ਗੋਦ ਦੇ ਵਿੱਚ।
ਇੱਥੇ ਮਤਲਬ ਸਾਧੂ ਸੰਤ ਆਉਂਦੇ ਰਹਿੰਦੇ ਨੇ। ਵਧੀਆ ਇੱਥੇ ਉਹ ਉੱਥੇ ਆਰਤੀ ਹੋਣੀ ਅੱਜ ਸ਼ਾਮ ਨੂੰ, 7, 7:30 ਵਜੇ ਦਾ ਟਾਈਮ ਹੋਊਗਾ ਆਰਤੀ ਦਾ। ਹਲੇ ਵੱਜੇ ਨੇ 6 ਵੱਜਣ ਵਾਲੇ ਨੇ, 5:45 ਹੋ ਗਏ। ਤੁਹਾਨੂੰ ਦਿਖਾਵਾਂਗੇ 7 ਵਜੇ ਆਰਤੀ। ਦੇਖੋ ਬਈ ਗੰਗਾ ਦਾ ਮਾਹੌਲ ਬੜਾ, ਨਹਾਉਂਦੇ ਨੇ ਲੋਕ, ਅਸੀਂ ਤਾਂ ਪਰ ਨਹਾਉਣ ਹੀ ਆਏ ਤੇ। ਦੇਖੋ ਬਾਕੀ ਕਿਵੇਂ ਦਾ ਮਾਹੌਲ ਆ, ਠੰਡਾ ਪਾਣੀ ਆ ਕਿ ਕਿੱਦਾਂ ਦਾ। ਗੰਗਾ ਨਦੀ ਹੈਗੀ ਕਹਿੰਦੇ ਇਹ। ਦੇਖੋ ਬਈ ਡਰਾਵਣਾ ਇਹ ਪੂਰਾ, ਜਦੋਂ ਕਹਿੰਦੇ 2013 ਚ ਇਹ ਚੜ੍ਹ ਕੇ ਆਈ ਸੀ ਗੰਗਾ ਨਦੀ। ਬਾਕੀ ਤੁਸੀਂ ਵੀਰ ਬਣ ਕੇ ਵੀਡੀਓ ਨੂੰ ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਤੁਹਾਨੂੰ ਇੰਸਟਾਗ੍ਰਾਮ ਤੇ ਹੀ ਪਾਵਾਂਗੇ ਇਹ ਛੋਟਾ ਜਿਹਾ ਬਲੌਗ ਬਣਾ ਕੇ, ਉਹ ਬਣਾਵਾਂਗੇ ਤੁਹਾਨੂੰ ਪਿੰਡ ਜਾ ਕੇ। ਪਹਿਲਾਂ ਤੁਹਾਨੂੰ ਆਹ ਦਿਖਾਵਾਂਗੇ, ਇੱਥੇ ਆਰਤੀ ਹੁੰਦੀ ਹੈ। ਠੀਕ ਹੈ ਬਈ, ਗੰਗਾ ਨਦੀ ਦਾ ਵਿਊ ਦੇਖੋ ਤੁਸੀਂ। ਹਾਂਜੀ ਦੋਸਤੋ, ਤੁਹਾਨੂੰ ਅੱਜ ਗੰਗਾ ਨਦੀ ਦੀ ਆਰਤੀ ਦਿਖਾਉਣ ਜਾਵਾਂਗੇ। ਉਹਦੇ ਵਿੱਚ ਮੈਂ ਤਾਂ ਨਹੀਂ ਕੁਝ ਬੋਲਦਾ, ਪਰ ਤੁਸੀਂ ਆਰਤੀ ਸੁਣ ਲਿਓ ਤੇ ਦੇਖ ਲਿਓ ਤੇ ਅੱਗੇ ਸ਼ੇਅਰ ਜ਼ਰੂਰ ਕਰ ਦਿਓ ਵੀਰ ਬਣ ਕੇ ਬਲੌਗ ਨੂੰ, ਤੇ ਐਂਡ ਤੱਕ ਦੇਖਿਓ। ਬਸ ਲਾਸਟ ਹੈਗਾ ਇਹ ਆਪਣਾ, ਇਸ ਤੋਂ ਬਾਅਦ ਆਪਾਂ ਸਮਾਪਤੀ ਕਰਾਂਗੇ ਬਲੌਗ ਦੀ। ਤੇ ਤੁਸੀਂ ਵੀਰੋ ਬਣ ਕੇ ਆਰਤੀ ਨੂੰ ਦੇਖਿਓ, ਗੰਗਾ ਮਾਤਾ ਦੀ ਆਰਤੀ, ਠੀਕ ਹੈ। ਇਹ ਮਤਲਬ ਰਿਸ਼ੀਕੇਸ਼ ਗੰਗਾ ਨਦੀ ਤੇ ਹੁੰਦੀ ਹੈ। ਦੇਖੋ ਬਾਈ, ਇਹ ਸਾਰੇ ਲੋਕ ਜਿਹੜੇ ਬੈਠੇ ਨੇ ਇੱਥੇ ਹਨਾ, ਇਹ ਸਾਰੇ ਮਤਲਬ ਕਿ ਆਰਤੀ ਦੇਖਣ ਹੀ ਆਏ ਨੇ, ਸਪੈਸ਼ਲ ਆਰਤੀ ਲਈ ਆਉਂਦੇ ਨੇ। ਤੇ ਆਰਤੀ ਦੇਖ ਕੇ ਜਾਇਓ ਤੇ ਅਸੀਂ ਵੀ ਦੇਖਾਂਗੇ ਆਰਤੀ। ਤੇ ਵੀਡੀਓ ਨੂੰ ਸ਼ੇਅਰ ਕਰ ਦਿਓ, ਜਿਹੜਾ ਬੰਦਾ ਗੰਗਾ ਮਾਤਾ ਨੂੰ ਪਿਆਰ ਕਰਦਾ ਹੈਗਾ ਤੇ ਜਰੂਰ ਸ਼ੇਅਰ ਕਰ ਦਿਓ। ਪਰ ਉਹ ਸਾਹਮਣੇ ਜਿਹੜੇ ਬੈਠੇ ਨੇ ਨਾ ਬੱਚੇ, ਉਹੀ ਆਰਤੀ ਕਰ ਦੇਣਗੇ। ਤੇ ਤੁਸੀਂ ਇਹਦੇ ਵਿੱਚ ਦੇਖ ਲਓ, ਆਹ ਬੱਚੇ ਬੈਠੇ ਨੇ ਨਾ, ਇਹੀ ਆਰਤੀ ਕਰਨਗੇ। ਬਾਕੀ ਤੁਹਾਨੂੰ ਫੁੱਲ ਵੀਡੀਓ 'ਚ ਆਰਤੀ ਰਾਹੀਂ ਦਿਖਾ ਦਾਂਗੇ, ਵੀਡੀਓ ਰਾਹੀਂ ਆਰਤੀ ਦਿਖਾ ਦਾਂਗੇ। ਤੁਸੀਂ ਦੇਖਦੇ ਹੋ ਜਿੱਦਾਂ ਉਹ ਪੋਸਟਰ ਤੇ ਲੱਗਾ ਹੈ, ਇਦਾਂ ਦੀ ਬਣਾ ਕਰਨਗੇ ਆਰਤੀ। ਵੀਡੀਓ ਨੂੰ ਐਂਡ ਤੱਕ ਦੇਖਿਓ ਤੇ ਬਲੌਗ ਰਾਹੀਂ ਬਣੇ ਰਹੋ। ਵਹਾਅ ਵੱਧ ਗਿਆ ਹੁਣ ਅੱਗੇ ਨੂੰ ਪਹਿਲਾਂ ਨਾਲੋਂ, ਮਤਲਬ ਕਿ ਪਹਿਲਾਂ ਪੌੜੀ ਤੇ ਥੋੜਾ ਥੋੜਾ ਸੀ, ਹੁਣ ਥੋੜਾ ਜ਼ਿਆਦਾ ਹੋ ਗਿਆ ਵਹਾਅ। ਕਹਿੰਦੇ ਵੀ ਇਹ ਵਧੀ ਜਾਊਗਾ, ਮੈਂ ਸੁਣਿਆ ਇਹਨਾਂ ਨੂੰ ਵੀ ਕਹਿੰਦੇ ਵੀ ਇਹਦਾ ਵਹਾਅ ਵਧੀ ਜਾਂਦਾ, ਜਦੋਂ ਆਰਤੀ ਹੋਊਗੀ ਫਿਰ ਸ਼ਾਂਤ ਹੋਊਗੀ। ਇਹ ਦੇਖਦੇ ਹਾਂ ਆਪਾਂ ਜਦੋਂ ਆਰਤੀ ਹੋਈ, ਲੋ ਵਾਲੀ ਆਰਤੀ कैसे होती है। ਦੇਖਣ ਵਾਸਤੇ ਲੋਕ ਦੂਰੋਂ ਦੂਰੋਂ आते हैं, जो इससे जहाँ से हैं वो जहाँ पर। देखो भाई, पानी का बहाव बढ़ गया। ਉਹ ਹੈਗਾ ਬਾਈ ਪੁਲ ਆ ਗਿਆ, ਜਿਹਨੂੰ ਜਾਨਕੀ ਝੂਲਾ, ਜਾਨਕੀ ਝੂਲਾ ਕਹਿੰਦੇ ਨੇ ਉਸਕੋ ਬਾਈ। ਪਰ ਇੱਕ ਗੱਲ ਆ ਬਾਈ, ਇਹਦੀ ਦੇਖਣ ਵਾਲੀ ਚੀਜ਼ ਹੈ, ਕਹਿੰਦੇ ਅੰਗਰੇਜ਼ਾਂ ਨੇ ਬਣਾਇਆ ਸੀ, ਕੋਈ ਵਿੱਚ ਸਪੋਰਟ ਨਹੀਂ ਗੀ।
हरिः ॐ इदग्गुं हविः प्रजानानां मे अस्तु। आत्मा सानि पराजा सानि पशुसानि लोकासन्याभायसानि अग्नेः प्रजां बाहुलां मे करोत्वन्नं पयोरेतो अस्मान् सुधत्ता आरार्ति पार्थिव।
नीरमात्रा।
ਹਾਂ।
मैया जय गंगे माता, जो नर तुमको ध्यान। तेरी दया से सो जन, तेरी कृपा से सो जन, सदगति है पाता।
ਬਾਈ ਜੀ, ਇਹ ਪਾਣੀ ਵਧੀ ਜਾ ਰਿਹਾ ਹੈਗਾ, ਘਟ ਨਹੀਂ ਰਿਹਾ ਪਾਣੀ। ਪਾਣੀ ਦਾ ਵਹਾਅ ਵੀ ਤੇਜ਼ ਹੋ ਗਿਆ। ਦੇਖੀ ਚੱਲੋ।
दास वही सहज में, भक्त वही सहज में, मुक्ति को पाता। जय गंगे माता, मैया जय गंगे माता। जो नर तुमको ध्याता, जो नर मैया जी को ध्याता, मनवांछित फल पाता। ओ जय गंगे माता, मैया जय गंगे माता। जो नर तुमको ध्याता, जो नर मैया जी को ध्याता, मनवांछित फल पाता।
ਦੇਖੋ ਬਾਈ, ਜਾਨਕੀ ਬ੍ਰਿਜ ਕਿੰਨਾ ਸੋਹਣਾ ਲੱਗ ਰਿਹਾ ਬਾਈ, ਦੇਖੋ। ਓ ਮਾਈ ਗੌਡ ਯਾਰ, ਵਾਓ ਯਾਰ, ਸਿਰਾ ਬਾਈ। ਉਹ ਇੱਧਰ ਝਲਕੀ ਮਰਵਾ ਦੇ, ਉਧਰ ਮਗਰ ਦੇਖ ਜਾਨਕੀ ਝੂਲੇ ਤੇ।
ਜੀ ਰਿਸ਼ੀਕੇਸ਼ ਆਪਾਂ ਪਹੁੰਚ ਗਏ ਤੇ ਤੁਹਾਨੂੰ ਦੱਸ ਦਿੱਤਾ ਸੀ ਨਾ। ਹੁਣ ਆਪਾਂ ਸ਼ਾਮ ਹੋ ਗਈ, ਰੋਟੀ ਰਾਟੀ ਖਾ ਕੇ ਬਸ ਆਪਾਂ ਆਰਾਮ ਕਰਾਂਗੇ। ਸਵੇਰੇ 5:30 ਵਜੇ ਤੁਹਾਨੂੰ ਮਿਲਾਂਗੇ। ਇਸ ਟਾਈਮ ਆਪਾਂ ਸ੍ਰੀ ਹੇਮਕੁੰਟ ਸਾਹਿਬ ਰਿਸ਼ੀਕੇਸ਼ ਪਹੁੰਚ ਗਏ ਆ। ਇਹ ਸ਼ਾਮ ਦਾ ਮਾਹੌਲ ਹੈਗਾ, ਤੁਸੀਂ ਦੇਖ ਲਓ। ਬਾਕੀ ਤੁਹਾਨੂੰ ਸਵੇਰੇ ਆਪਾਂ ਦੱਸ ਦਾਂਗੇ ਵੀ ਸਵੇਰੇ ਆਪਾਂ ਰਿਸ਼ੀਕੇਸ਼ ਤੋਂ ਗੋਬਿੰਦ ਘਾਟ ਤੱਕ ਕਿੰਨੇ 'ਚ ਸਫ਼ਰ ਕਰਾਂਗੇ, ਉਹ ਤੁਹਾਨੂੰ ਇਸ ਬਲੌਗ ਰਾਹੀਂ, ਅਗਲੇ ਬਲੌਗ ਰਾਹੀਂ ਦੱਸ ਦਾਂਗੇ। ਠੀਕ ਆ ਬਾਈ ਜੀ, ਵੀਡੀਓ the and ਤੱਕ ਬਣੇ ਰਹੋ। ਧੰਨਵਾਦ। ਜੈ ਹਿੰਦ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਹਿੰਦ।